ਤੇ ਮੇਰੇ ਦਿਮਾਗ ਵਿੱਚ ਦੋ ਚੀਜ਼ਾਂ ਆਈਆਂ, ਸ਼ਬਦ ਪੜ੍ਹਨ ਤੋਂ ਪਹਿਲਾਂ ਆਪ ਜੀ ਨਾਲ ਸਾਂਝੀਆਂ ਕਰਨ ਲੱਗਾ। ਜੋ ਆਪ ਜੀ ਨੇ ਕਿਹਾ ਬਿਲਕੁਲ ਉਸ ਅਨੁਸਾਰ। ਕਿਵੇਂ ਜੀ? ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਨ ਲੱਗੇ ਨੇ, ਬੰਨਿਆ ਹੋਇਆ ਹੈ, ਜਿਵੇਂ ਆਦਰਯੋਗ ਭਾਈ ਸਾਹਿਬ ਜੀ ਨੇ ਦੱਸਿਆ ਕਿ ਉਹਨਾਂ ਆਖਿਆ ਕਿ ਚੀਰ ਜਿਹੜਾ ਹੈ ਉਹ ਸਿੱਧਾ ਰਹੇ। ਹਾਂਜੀ, ਥੋੜੀ ਜਿਹੀ ਮੈਂ ਆਪ ਜੀ ਦੀ ਇਕਾਗਰਤਾ ਚਾਹੁੰਦਾ ਹਾਂ। ਕਿਉਂ ਕਿਹਾ ਜੀ ਕਿ ਜਿਹੜਾ ਚੀਰ ਪਾਉਣਾ ਹੈ ਇਹ ਸਿੱਧਾ ਰਵੇ? ਤੇ ਭਾਈ ਦਿਆਲਾ ਜੀ ਨੇ ਜਵਾਬ ਵੀ ਦਿੱਤਾ, ਭਾਈ ਮਤੀ ਦਾਸ ਜੀ ਨੇ ਵੀ ਜਵਾਬ ਦਿੱਤਾ। ਭਾਈ ਦਿਆਲਾ ਜੀ ਨੂੰ ਜਿਸ ਵੇਲੇ ਉਬਾਲਿਆ ਦੇਗ ਵਿੱਚ, ਉਹਨਾਂ ਵੀ ਜਵਾਬ ਦਿੱਤਾ। ਪਹਿਲਾਂ ਮੈਂ ਜ਼ਿਕਰ ਕਰ ਦੇਵਾਂ, ਭਾਈ ਸਾਹਿਬ ਮਤੀ ਦਾਸ ਜੀ ਨੂੰ ਜਿਸ ਵੇਲੇ ਆਰੇ ਨਾਲ ਚੀਰਨ ਲੱਗੇ, ਜੈਸਾ ਆਦਰਯੋਗ ਭਾਈ ਸਾਹਿਬ ਜੀ ਨੇ ਦੱਸਿਆ, ਆਖਣ ਲੱਗੇ ਚੀਰ ਸਿੱਧਾ ਰੱਖਿਓ। ਕਿਉਂ ਜੀ? ਜਲਾਦ ਆਖਣ ਲੱਗਾ ਕਿਉਂ ਸਿੱਧਾ ਕਿਉਂ ਰੱਖਾਂ? ਭਾਈ ਸਾਹਿਬ ਜੀ ਨੇ ਜੋ ਆਖਿਆ ਜੀ, ਜ਼ਰਾ ਆਰੇ ਨੂੰ ਸਿੱਧਾ ਰੱਖ ਕੇ ਤੇ ਚੀਰ ਪਾਇਓ ਜੀ, ਆਰਾ ਹਿਲ ਨਾ ਜਾਏ। ਜ਼ਰਾ ਆਰੇ ਨੂੰ ਸਿੱਧਾ ਰੱਖ ਕੇ ਤੇ ਚੀਰ ਪਾਇਓ ਜੀ, ਸਿਧਾਈ ਇਸ ਦੀ ਅੰਦਰ ਜ਼ਰਾ ਵੀ ਥੋੜ ਨਾ ਰਹਿ ਜਾਏ। ਜ਼ਰਾ ਆਰੇ ਨੂੰ ਸਿੱਧਾ ਰੱਖ ਕੇ ਤੇ ਚੀਰ ਪਾਇਓ ਜੇ, ਸਿਧਾਈ ਇਸ ਦੀ ਅੰਦਰ ਜ਼ਰਾ ਵੀ ਥੋੜ ਨਾ ਰਹਿ ਜਾਏ। ਇਹਨਾਂ ਰਾਹਾਂ ਤੇ ਆਉਣਾ ਏ ਬਾਲਾ ਪ੍ਰੀਤਮ ਦੇ ਸਿਦਕੀਆਂ ਨੇ, ਉਹ ਸਿੱਧੇ ਆਉਣ, ਉਹਨਾਂ ਵਾਸਤੇ ਕੋਈ ਮੋੜ ਨਾ ਰਹਿ ਜਾਏ।
ਵਾਹਿਗੁਰੂ।
ਹਾਂਜੀ।